ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਕੱਲ੍ਹ ਦੀਆਂ ਵਿਚਾਰਾਂ ਦੇ ਵਿੱਚ ਗੱਲ ਕਰ ਰਹੇ ਸਾਂ ਗੁਰੂ ਕੀ ਬਾਣੀ, "ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ", ਕਿ ਇੰਨਾ ਵੱਡਾ ਪਰਿਵਾਰ ਸੀ, ਇੰਨੀ ਤਾਕਤ ਰੱਖਣ ਵਾਲਾ ਰਾਵਣ, ਉਹ ਇਸ ਸੰਸਾਰ ਵਿੱਚ ਨਹੀਂ ਰਿਹਾ, ਉਹ ਵੀ ਚਲਾ ਗਿਆ। 1 ਲੱਖ ਪੂਤ 1.25 ਲੱਖ ਨਾਤੀ, ਤਿਹ ਰਾਵਣ ਘਰ ਦੀਆ ਨਾ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਇੰਨੀ ਵੱਡੀ ਅਵਸਥਾ ਰੱਖਣ ਵਾਲਾ ਰਾਵਣ, ਜਿਹਦਾ ਪਰਿਵਾਰ 1 ਲੱਖ ਪੂਤ, 1.25 ਲੱਖ ਨਾਤੀ, ਤੇ ਉਹਦੇ ਘਰ ਵਿੱਚ ਦੀਆ ਜਗਾਉਣ ਨੂੰ ਇੱਕ ਜੀ ਨਹੀਂ ਸੀ ਬਚਿਆ। ਤਿਹ ਰਾਵਣ ਘਰ ਦੀਆ ਨਾ ਬਾਤੀ। ਚੰਦ ਸੂਰਜ, ਚੰਦਰਮਾ ਤੇ ਸੂਰਜ ਜਿਹਦੇ ਵਾਸਤੇ ਖਾਣਾ ਪਕਾਉਂਦੇ ਹੋਣ, ਤੇ ਬੈਸੰਤਰ ਜਾ ਕੇ ਕੱਪੜੇ ਧੋਈ, ਅੱਗ ਜਿਹਦੇ ਕੱਪੜੇ ਸਾਫ਼ ਕਰਦੀ ਹੋਵੇ, ਤੁਸੀਂ ਆਪ ਜਾਣੀ ਜਾਣ ਹੋ ਕਿੰਨੀ ਕੁ ਵੱਡੀ ਅਵਸਥਾ ਰੱਖਦਾ ਹੋਵੇਗਾ। ਕਹਿੰਦੇ ਨੇ ਕਿ ਕਾਲ ਨੂੰ ਪਾਵੇ ਦੇ ਨਾਲ ਬੰਨ੍ਹਣ ਵਾਲਾ ਉਹ ਇਸ ਦੁਨੀਆ ਦੇ ਵਿੱਚ ਸਥਿਰ ਨਹੀਂ ਰਿਹਾ, ਉਹ ਚਲਾ ਗਿਆ। ਕਿਉਂਕਿ ਇਸ ਸੰਸਾਰ ਦੇ ਵਿੱਚ ਕੋਈ ਥਿਰ ਨਹੀਂ, ਕੋਈ ਟਿਕਣ ਵਾਲਾ ਨਹੀਂ। ਜੋ ਆਇਆ ਇਸ ਸੰਸਾਰ ਤੋਂ ਉਹਨੇ ਜਾਣਾ ਹੈ। ਕਿਸੇ ਨੇ ਅੱਜ ਜਾਣਾ ਤੇ ਕਿਸੇ ਨੇ ਕੱਲ੍ਹ ਜਾਣਾ ਹੈ। ਸੋ ਅਸੀਂ ਉਸ ਮਾਲਕ ਦੇ ਹੁਕਮ ਦੇ ਵਿੱਚ, ਇੱਕ ਮਰਿਆਦਾ ਦੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰੀਏ। ਮਰਿਆਦਾ ਦੇ ਵਿੱਚ ਰਹਿਣ ਨਾਲ ਕੀ ਹੁੰਦਾ ਹੈ? ਖਿਆਲ ਕਰਨਾ, ਇੱਕ ਨਿਯਮ, ਇੱਕ ਮਰਿਆਦਾ। ਮਰਿਆਦਾ ਦੇ ਵਿੱਚ ਰਹਿਣ ਦੇ ਨਾਲ ਜਿਵੇਂ ਅਸੀਂ ਕਹਿੰਦੇ ਹਾਂ ਟ੍ਰੈਫਿਕ ਦੇ ਰੂਲ ਜਦੋਂ ਇਨਸਾਨ ਅਪਣਾਉਂਦਾ ਹੈ, ਗੱਡੀ ਚਲਾਉਂਦਾ ਹੈ ਨਾ, ਉਹਨੂੰ ਪੁਲਿਸ ਵੀ ਕੋਈ ਹੱਥ ਨਹੀਂ ਪਾਉਂਦੀ। ਤੇ ਖਿਆਲ ਕਰਨਾ, ਜਦੋਂ ਉਹ ਮਰਿਆਦਾ ਤੋਂ ਬਾਹਰ ਨਿਕਲ ਜਾਂਦਾ ਹੈ, ਰੂਲ ਤੋੜ ਦਿੰਦਾ ਹੈ, ਤੇ ਉਹਨੂੰ ਪੁਲਿਸ ਫੜ ਲੈਂਦੀ ਹੈ। ਉਸੇ ਤਰੀਕੇ ਦੇ ਨਾਲ ਜਿਹੜਾ ਪਾਣੀ ਹੈ, ਪਾਣੀ ਜਦੋਂ ਤੱਕ ਅਸੀਂ ਗਲਾਸ ਦੇ ਵਿੱਚ ਪਾ ਕੇ, ਬੋਤਲ ਦੇ ਵਿੱਚ ਪਾ ਕੇ ਅਸੀਂ ਟੋਟੀਆਂ ਦੇ ਰਾਹੀਂ ਵਰਤਦੇ ਹਾਂ, ਉਹ ਸਾਡੇ ਕੰਮ ਆਉਂਦਾ ਹੈ। ਗੈਸ ਜਦੋਂ ਤੱਕ ਪਾਈਪਾਂ ਦੇ ਵਿੱਚ ਆ ਕੇ ਗੈਸ ਸਿਲੰਡਰ ਤੋਂ ਚੁੱਲ੍ਹੇ ਦੇ ਵਿੱਚ ਆਉਂਦੀ ਹੈ, ਉਹ ਸਾਡਾ ਢਿੱਡ ਭਰਦੀ ਹੈ, ਅਸੀਂ ਉਹਦੇ ਨਾਲ ਲੰਗਰ ਪਕਾਉਂਦੇ ਹਾਂ। ਸੰਗਤ ਜੀ, ਜੇ ਉਹ ਪਾਣੀ ਜੇ ਹੜ੍ਹ ਬਣ ਕੇ ਆ ਜਾਵੇ ਤੇ ਖਿਆਲ ਕਰਨਾ, ਉਹ ਸਾਰੇ ਪਿੰਡ ਨੂੰ, ਸਾਰੇ ਸ਼ਹਿਰ ਨੂੰ ਤਬਾਹ ਕਰ ਦਿੰਦਾ ਹੈ, ਕਿਉਂਕਿ ਉਹ ਮਰਿਆਦਾ ਤੋਂ ਬਾਹਰ ਹੋ ਕੇ ਆਇਆ। ਤੇ ਉਸੇ ਤਰੀਕੇ ਦੇ ਨਾਲ ਜੇ ਉਹ ਗੈਸ ਸਿਲੰਡਰ ਵਿੱਚੋਂ ਫਟ ਕੇ ਘਰ ਵਿੱਚ ਖਿੱਲਰ ਜੇ ਨਾ, ਉਹ ਸਾਰੇ ਘਰ ਨੂੰ ਤਬਾਹ ਕਰ ਦਿੰਦੀ ਹੈ। ਭਾਵ ਨਿਯਮ, ਇੱਕ ਮਰਿਆਦਾ ਦੇ ਵਿੱਚ ਰਹਿਣਾ, ਉਹਦੇ ਨਾਲ ਸਾਡਾ ਲਾਭ ਹੈ, ਸਾਡਾ ਫਾਇਦਾ ਹੈ। ਸੋ ਸਤਿਗੁਰੂ ਜੀ ਨੇ ਸਾਨੂੰ ਸਾਰਿਆਂ ਨੂੰ ਇਹ ਸਵਾਸ ਦਿੱਤੇ ਕਿ ਸੰਸਾਰ ਵਿੱਚ ਜਾ ਕੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਆਪਣੇ ਸ਼ੁਭ ਕਰਮ ਕਰਨੇ ਹਨ, ਅੱਛੇ ਕਰਮ ਬਣਾਉਣੇ ਹਨ ਤੇ ਇਹ ਲੋਕ ਨੂੰ ਸਵਾਰ ਕੇ ਪਰਲੋਕ ਨੂੰ ਸੁਹੇਲਾ ਬਣਾਉਣਾ ਹੈ। ਕੱਲ੍ਹ ਦੀਆਂ ਵਿਚਾਰਾਂ ਦੇ ਵਿੱਚ ਆਪਾਂ ਗੱਲ ਕਰਾਂਗੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਸ ਪੰਕਤੀ ਦੇ ਉੱਤੇ। ਸੋ ਇੰਨੀਆਂ ਕੁ ਵਿਚਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।